ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਬੜੇ ਦਿਨਾਂ ਬਾਅਦ। ਤੇ ਆ ਗਏ ਆਪਾਂ ਖੇਤ ਦੇ ਵਿੱਚ। ਵਾਹ ਜੀ ਵਾਹ, ਕਹਿੰਦੇ ਖੇਤ ਦੇ ਵਿੱਚ ਆ ਗਏ। ਚਾਚਾ ਜੀ, ਚਾਚਾ ਜੀ ਪੱਠੇ ਛੱਟਣ ਲੱਗੇ ਨੇ, ਪੱਠੇ ਵੱਢ ਕੇ ਹਟਿਆਂਗੇ। ਤੇ ਮਿੱਤਰੋ, ਕਹਿੰਦੇ ਬਲੌਗ ਪਤਾ ਕਿਉਂ ਨਹੀਂ ਆਇਆ, ਆਪਣੇ ਹੈਗਾ ਵਿਆਹ ਯਾਰ। ਹੁਣ ਵਿਆਹ ਦੇ ਵਿੱਚ ਕੰਮਾਂ ਕਾਰਾਂ ਦੇ ਵਿੱਚੋਂ ਬਲੌਗ ਨਹੀਂ ਬਣ ਸਕਦਾ। ਤੁਹਾਨੂੰ ਦਿਖਾਉਂਦੇ ਆਂਗੇ ਅੱਜ ਚੱਲ ਕੇ ਫਿਰ। ਉਹ ਪੱਠੇ ਵੱਢੀ ਜਾਂਦੇ ਆ, ਪੱਠੇ ਕਹਿੰਦੇ ਪੱਠੇ ਚੈੱਕ ਕਰੋ ਫਿਰ, ਆਪਾਂ ਨੇ ਵੱਢੇ ਨੇ, ਵੱਢਿਆ ਕਰੋ। ਹਾਂਜੀ, ਇੱਕ ਪਰ ਪੰਡ ਚਕਾਤੀ ਚਾਚੇ ਨੂੰ, ਉਹ ਆਉਂਦਾ ਚਾਚਾ, ਚਾਚਾ ਕਹਿੰਦਾ ਮੈਂ ਛੱਟ ਕੇ ਆਉਣਾ। ਚਲੋ ਚਾਚਾ ਜੀ। ਤੇ ਬਾਕੀ ਨਾ ਡਾਇਨਾਸੌਰ ਦਾ ਕਹਿੰਦੇ ਕੰਮ ਆਪਾਂ ਸਿਰੇ ਕਰਤਾ, ਰੇਸ ਰੂਸ ਲਵਾਤੀ ਪੈਰ ਵਾਲੀ, ਤੇ ਉਹ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਪਹਿਲਾਂ ਪੰਡ ਜੀ ਚਕਾ ਦਈਏ, ਫੇਰ ਆਪਾਂ ਡਾਇਨਾਸੌਰ ਨੂੰ ਨਗਰ ਕੀਰਤਨ ਤੇ ਲਾਉਣਾ ਨਾ, ਓਕੇ ਰਿਪੋਰਟ ਬਣਾਉਣਾ ਬਸ। ਗਿਆਰਾਂ ਤਰੀਕ ਦਾ ਨਗਰ ਕੀਰਤਨ ਆ ਮਿੱਤਰੋ, ਗਿਆਰਾਂ ਦਾ, ਗਿਆਰਾਂ ਤਰੀਕ ਦਾ ਨਗਰ ਕੀਰਤਨ ਆ। ਵਾਹ ਜੀ ਵਾਹ। ਤੇ ਆਪਾਂ ਓਕੇ ਪੂਰੀ ਦਹਿਸ਼ਤ ਕਰਾ ਦੇਣੀ ਆ, ਬਸ ਅੱਗ ਲਾ ਦੇਣੀ ਆ। ਤੁਸੀਂ ਸਬਸਕ੍ਰਾਈਬ ਕਰੋ ਚੈਨਲ ਪਹਿਲਾਂ। ਤੇ ਉਹ ਆ ਗਿਆ ਉਧਰ ਚਾਚਾ। ਤੇ ਬਲੌਗ ਛੋਟਾ ਹੋਊ ਅੱਜ, ਕਿਉਂਕਿ ਆਪਾਂ ਵਿਆਹ ਵੂਹ ਵਾਲੇ ਘਰੇ ਚੱਲਦੇ ਆਂਗੇ ਫਿਰ। ਵਿਆਹ ਕਰਕੇ ਨਾ ਫਿਰ ਮੈਂ ਉਧਰ ਸੀਗਾ ਬਿਜੀ, ਤੇ ਬਲੌਗ ਫਿਰ ਬਣਿਆ ਨਹੀਂ ਹੈਗਾ। ਤੇ ਅੱਜ ਮੈਂ ਕਿਹਾ ਸੋਚਿਆ ਬਣਾ ਦਈਏ। ਹਾਂ ਬਾਈ, ਲਿਆਉਣਾ ਲਿਆਉਣਾ ਚਾਚਾ। ਚਾਚਾ ਕਹਿੰਦੇ ਕੰਮ ਕੰਟਰੋਲ ਕਰੀ ਜਾਂਦਾ ਵਾ। ਤੇ ਚਾਚਾ ਕੰਮ ਕੰਟਰੋਲ ਚ ਆ ਹੈ? ਆਹੋ, ਵਾਹ ਠੀਕ ਆ। ਵਾਹ, ਖਾਲ ਘੜਦੇ ਆ, ਕੰਮ ਕੰਟਰੋਲ ਚ ਕਰਦੇ ਆ। ਆਹੋ ਹਾਂ, ਉੱਤੋਂ ਦੀ ਕਰ ਦਿੰਨੇ ਆ।
ਭੈਣ ਚੋਦ ਦਾ ਅੱਗੇ ਰੇਕ ਤੇ ਕਰ ਡੱਕ ਦਿੰਦਾ ਡਬਲ ਕਰਕੇ ਇਹ ਮੋਟੂ ਆਪਣੇ ਆਹ।
ਆਹੋ,
ਪਾਣੀ ਬੜਾ ਫਿਰ ਨਾਲ ਪੈਂਦਾ ਉੱਚਾ ਚੜ ਕੇ ਆ।
ਹਾਂ, ਚਾਚੇ ਨੂੰ ਛੇੜ ਲਿਆ ਸੀਗਾ ਤੇ ਚੱਲਦੇ ਆਂਗੇ ਘਰ ਨੂੰ ਸਮਾਨ ਸਮੂਨ ਚੱਕ ਕੇ। ਲਓ ਜੀ, ਉਧਰ ਚਾਚਾ ਵੀ ਆ ਕੇ ਪੱਠੇ ਲੈ ਕੇ, ਤੇ ਆ ਗਏ ਆਪਾਂ ਡਾਇਨਾਸੌਰ ਲਵੇ। ਤੇ ਇਹ ਆਪਣਾ ਬੋਲਟ ਆ, ਇਹਦਾ ਵੀ ਕੰਮ ਕਰਾਉਂਦੇ ਆ। ਤੇ ਆ ਗਏ ਆਪਾਂ ਡਾਇਨਾਸੌਰ ਲਵੇ। ਵਾਹ ਜੀ ਵਾਹ, ਵਾਹ ਜੀ ਵਾਹ, ਆ ਗਏ। ਇਹਦਾ ਸਿਰੇ ਆ ਗੱਲ ਬਸ ਸਪਰੇਅ ਮਾਰਨੀ ਹੈਗੀ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ, ਤੇ ਪਹਿਲਾਂ ਵਾਲੀ ਜਿਹੜੀ ਨਹੀਂ ਦੇਖੀ ਆਪਾਂ ਰੇਸ ਲਵਾ ਲਿਆਂਦੀ ਪਿਛਲੀ ਵੀਡੀਓ, ਉਹ ਜ਼ਰੂਰ ਚੈੱਕ ਕਰ ਲਿਓ। ਤੇ ਥੋੜ੍ਹਾ ਜਿਹਾ ਆਪਾਂ ਉਹ ਰੈਲਾ ਕਰਾਂਗੇ ਇੱਥੇ ਸਪਰਿੰਗਾਂ 'ਤੇ ਨਾ ਤੇਲ ਜਿਹਾ ਪਾਵਾਂਗੇ। ਤੇ ਬਾਕੀ ਤੇ ਬਾਕੀ ਚੈੱਕ ਕਰੋ ਫਿਰ, ਚੈੱਕ ਕਰੋ, ਚੈੱਕ ਫਿਰ ਛੋਟਿਓ। ਤੇ ਇਹਨੂੰ ਚੱਲਦੇ ਆਂਗੇ ਆਪਾਂ ਬਾਹਰਲੀ ਸਾਈਡ ਤੇ। ਤੇ ਆਹ ਦਵਾਈ ਪਈ ਸੀਗੀ ਬੱਕਰਿਆਂ ਦੀ, ਆਹ ਦੇ ਉੱਤੋਂ ਦੀ ਝਾਕੀ ਜਾਂਦੇ ਨੇ, ਇਹ ਬਾਹਰ ਨਿਕਲ ਜਾਂਦੇ ਨੇ ਯਾਰ। ਹਟੇ ਕੀ ਭਾਲਦੇ ਹੋ? ਤੇ ਮਿੱਤਰੋ ਵੇ ਆਪਾਂ ਕਰਤੇ ਬਕਾਊ, ਜੇ ਕਿਸੇ ਨੇ ਖਰੀਦਣੇ ਹੋਣ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਸਾਰੇ ਜਿੰਨੇ ਵੀ ਹੈਗੇ ਨੇ ਸਾਰੇ ਵੇਚਣੇ ਨੇ, ਤੇ ਕਿਰਪਾ ਕਰਕੇ ਵੀ ਮੈਨੂੰ ਕੰਟੈਂਟ ਕਰਿਓ ਯਾਰ, ਕਮੈਂਟ ਕਰਿਓ। ਪੂਰੀ ਵਧੀਆ ਬੀਟਲ ਕੰਪਨੀ ਦੇ ਨੇ, ਕੰਨ ਵੱਡੇ ਵੱਡੇ ਕੰਨਾਂ ਵਾਲੇ ਨੇ ਸਾਰੇ। ਤੇ ਤੇ ਆ ਵੱਡਾ ਬੋਕ ਆਗਾ, ਤੇ ਹਾਈਟ ਚੈੱਕ ਕਰੋ। ਤੇ ਆਪਾਂ ਵੇਚਣੇ ਬੱਕਰੇ। ਮਿੱਤਰੋ ਉਧਰ ਦੇਖੋ ਜਾਨਵਰ ਨਹਾਈ ਜਾ ਰਹੇ ਨੇ ਪਾਣੀ 'ਚ, ਚਿੜੀਆਂ ਠੰਡ 'ਚ ਨਹਾਈ ਜਾ ਰਹੀਆਂ ਨੇ। ਨਾਲੋ ਨਾਲੋ ਨਾਲੋ। ਤੇ ਨਾ ਆਪਾਂ ਬਾਹਰ ਬਾੜੀ ਬੰਨੀ ਗੇੜਾ ਮਾਰ ਆਈਏ, ਤੇ ਗੇੜਾ ਮਾਰ ਕੇ ਇੱਧਰ ਦਿਖਾਉਂਦੇ ਆ ਬਾੜੀ ਤੁਹਾਨੂੰ ਲਾਈ ਪਈ, ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਵਿਆਹ ਵਾਲੇ ਘਰੇ, ਠੀਕ ਹੈ ਨਾ। ਮਿੱਤਰੋ ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਗਿੱਲਾ ਗਿੱਲਾ ਹੋ ਗਿਆ ਕੰਮ, ਪਾਣੀ ਪਾਣੀ ਹੋ ਗਿਆ ਕੰਮ, ਮੈਂ ਤਾਂ ਪਾਣੀ ਪਾਣੀ ਹੋ ਗਿਆ ਰੇ। ਉਹ ਖੁੱਬ ਗਏ ਖੁੱਬ ਗਏ ਖੁੱਬ ਗਏ, ਕੱਦੂ ਮੈਂ ਖੁੱਬ ਗਏ। ਉਹ ਆ ਗਏ ਆ ਗਏ ਆ ਗਏ ਆ ਗਏ ਆ ਗਏ। ਮੈਨੂੰ ਲੱਗਦਾ ਚਾਚਾ ਜੀ ਨੇ ਕੰਮ ਕੰਟਰੋਲ 'ਚ ਕੀਤਾ, ਪਾਣੀ ਲਾਤਾ ਬਾੜੀ ਨੂੰ, ਗਿੱਲੀ ਕਰਤੀ ਹੈ ਤਾਂ ਅੱਗੇ ਪਾਣੀ ਲੱਗਿਆ ਸੀ ਯਾਰ। ਲੈ ਆ ਕੀ ਹੋ ਗਿਆ, ਨਵੇਂ ਕੱਪੜੇ ਲਿਬੜ ਗਏ ਯਾਰ। ਬੂਟੇ ਚੈੱਕ ਕਰੋ ਇੱਧਰ ਬਾੜੀ, ਇੱਥੇ ਉਹ ਪਾਇਆ ਰੀ ਜਿਹੜਾ ਉਹ ਬਾੜੀ ਕਰਕੇ ਬਾੜੀ ਚ ਪਾਇਆ ਗਾ, ਉੱਤੋਂ ਦੀ ਲਾਤਾ ਪਾਣੀ, ਕੰਮ ਕੰਟਰੋਲ ਮੈਂ ਲਿਆਂਦਾ ਚਾਚੇ ਨੇ ਆਪਣੇ ਨੇ। ਮਿੱਤਰੋ ਚਾਚਾ ਖਤਰਨਾਕ ਬੰਦਾ, ਕੰਮ ਪੂਰਾ ਕੰਟਰੋਲ 'ਚ ਕਰਦਾ ਗਾ। ਸੋ ਉਹਨੂੰ ਉਹਦੇ ਨਾਲ ਇੰਟਰਵਿਊ ਕਰਾਵਾਂਗੇ ਆਪਾਂ ਚਾਚੇ ਨਾਲ ਕਿਸੇ ਦਿਨ ਨਾ, ਇੰਟਰਵਿਊ ਵਾਲੀ ਵੀਡੀਓ ਆਊਗੀ ਚਾਚੇ ਨਾਲ ਇੰਟਰਵਿਊ। ਤੇ ਤੁਹਾਨੂੰ ਦੇਖਿਓ ਢਿੱਡ ਹੱਸ ਹੱਸ ਨਾ ਇੰਨਾ ਢਿੱਡ ਦੁਖੂ ਤੁਹਾਡਾ, ਇੰਨਾ ਢਿੱਡ ਦੁਖੂ ਮਿੱਤਰੋ। ਤੇ ਚਾਚਾ ਬਾਹਲਾ ਕੱਬਾ ਕਹਿੰਦੇ, ਕਿੱਸੇ ਬਾਹਲੇ ਘੈਂਟ ਨੇ ਚਾਚੇ ਦੇ। ਇਹ ਮਿੱਤਰੋ ਕਹਿੰਦੇ ਕਰਨ ਲੱਗਿਆ ਹੁਣ ਸਟੰਟ ਡਾਇਨਾਸੌਰ ਨਾਲ। ਡਾਇਨਾਸੌਰ ਨੂੰ ਮੈਂ ਕਰਦਾ ਸਟਾਰਟ, ਸਟੰਟ ਕਰ ਦਈਏ, ਅੱਗਾ ਚਕਾ ਕੇ ਦੇਖਦੇ ਆਂ ਡਾਇਨਾਸੌਰ ਦਾ, ਤੇ ਚੱਲਦੇ ਆਂ ਆਪਾਂ ਘਰੇ। ਤੇ ਵੀਡੀਓ ਪੂਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਫਿਰ ਆਪਾਂ ਕਰਦੇ ਆਂ ਡਾਇਨਾਸੌਰ ਸਟਾਰਟ। ਤੇ ਡਾਇਨਾਸੌਰ ਕਰਦੇ ਆਂ ਸਟਾਰਟ। ਤੇ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਫਿਰ ਮੈਂ ਕਰਦਾ ਸਟੰਟ। ਤੇ ਮਿੱਤਰੋ ਕਹਿੰਦੇ ਆਪਾਂ ਟਰੈਕਟਰ ਦਾ ਸਟੰਟ ਨਹੀਂ ਕਰਨੇ, ਨਹੀਂ ਕਰਨੇ, ਇੱਕ ਰੀਜ਼ਨ ਆ, ਕਿਉਂਕਿ ਆਪਾਂ ਇੱਕ ਹੋਰ ਮਜ਼ੇਦਾਰ ਕੰਮ ਕਰਨਾ ਤੇ ਆਪਾਂ ਕੱਢਣੀ ਆ ਫੋਰਚੂਨਰ ਬਾਹਰ। ਮਿੱਤਰੋ, ਫੋਰਚੂਨਰ ਕੱਢਣੀ ਆ ਬਾਹਰ। ਇਹ ਹਾਲ ਹਾਲ ਦੇਖੋ, ਇਹ ਕੋਈ ਹੋਊਗਾ ਯਾਰ ਜਿਹਨੇ ਵੀ ਨੀਰੇ ਵਾਲੀ ਆਪਦੀ ਗੱਡੀ ਜਿਹੜੀ ਨੀਰੇ ਵਾਲੇ ਲਾਈ ਹੋਊ। ਜਿਹੜਾ ਇਹੋ ਜਿਹਾ ਮਾਈ ਦਾ ਲਾਲ ਦੇਖ ਲਓ, ਇੱਕ ਛਤਰੀ ਆ ਪਈ ਆ, ਢੋਲ ਪਿਆ, ਜਾਲੀ ਪਈ ਆ, ਦੇਖ ਲਓ ਨਵੀਂ ਜਾਲੀ, ਠੀਕ ਹੈ ਨਾ, ਤੂੜੀ ਵਾਲੇ ਕਮਰੇ 'ਚ ਖਰਾਬ ਹੋਈ ਪਈ ਆ। ਇਹ ਜੱਟ ਕਹਿੰਦੇ ਬਾਲੇ ਖਤਰਨਾਕ ਨੇ। ਗੱਡੀ ਦੇਖੋ ਤੁਸੀਂ, ਜਲੂਸ ਨਿਕਲਿਆ ਪਿਆ ਗੱਡੀ ਦਾ। ਚੂਹਿਆਂ ਦੀਆਂ ਅੜਤਾਲੀ ਸੌ ਮੀਂਗਣਾ ਕਹਿੰਦੇ ਚੂਹਿਆਂ ਦੀਆਂ ਵਿੱਚ ਹੋਣਗੀਆਂ ਉਹ ਕੱਲੇ ਸੀਟ 'ਚ। ਜਲੂਸ ਗੱਡੀ ਦਾ ਕੱਢਿਆ ਪਿਆ, ਹੁਣ ਇਹਨੂੰ ਲੱਗਣਾ ਧੋਣ, ਬਾਹਰ ਕੱਢਣੀ ਆ ਗੱਡੀ। ਖਤਰਨਾਕ ਵਾਲਾ ਕੰਮ, ਸਮੈਲ ਮਾਰੀ ਜਾਂਦੀ ਆ। ਟਾਇਰ ਵੀ ਜਾਮ ਹੋਏ ਪਏ ਨੇ, ਇੰਜਣ ਵੀ ਜਲੂਸ ਨਿਕਲਿਆ ਪਿਆ। ਤੁਹਾਨੂੰ ਇੰਜਣ ਵੀ ਦਿਖਾਉਣਾ, ਇੰਜਣ ਪੂਰਾ ਇੰਜਣ ਉਂਜਣ ਪੂਰਾ ਸੈੱਟ ਆ, ਬੈਟਰੀ ਨਹੀਂ ਹੈਗੀ, ਬੈਟਰੀ ਟਰੈਕਟਰ ਵਾਲੀ ਲਾ ਕੇ ਤੇਲ ਪਾ ਕੇ ਇਹ 'ਚ ਕਰਦੇ ਆ ਸਟਾਰਟ ਕੰਮ। ਜਲੂਸ ਨਿਕਲਿਆ ਪਿਆ ਯਾਰ, ਮਾਰੂਤੀ ਦਾ ਜਲੂਸ ਨਿਕਲਿਆ ਪਿਆ। ਹੁਣ ਇਹਨੂੰ ਕਰਦੇ ਆ ਬਾਹਰ। ਡੈਡੀ ਕਹਿੰਦੇ ਧੋ ਦਈਏ, ਇਹ ਕਹਿੰਦੇ ਬਣਾਉਣੀ ਆ, ਸਟੰਟ ਕਰਨੇ ਆ ਇਹਦੇ ਨਾਲ। ਤੇ ਆਪਾਂ ਟਰੈਕਟਰ ਦਾ ਵੀ ਅੱਗਾ ਚਕਾਵਾਂਗੇ, ਗੱਡੀ ਨਾਲ ਟੋਚਨ ਪਾਵਾਂਗੇ, ਫਿਰ ਕੰਮ ਖਤਰਨਾਕ ਵਾਲਾ ਹੋਊ। ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਆਉਂਦੇ ਆ ਡੈਡੀ ਤੇ ਆਪਾਂ ਦੇਖਦੇ ਆ ਕੀ ਕਹਿੰਦੇ ਨੇ ਡੈਡੀ, ਵੀ ਕੱਢਣੀ ਆ ਹੁਣੀ ਬਾਹਰ ਕੱਢਣੀ ਆ ਕਿ ਅਗਲੀ ਵੀਡੀਓ ਆਊਗੀ ਫਿਰ ਫਿਰ ਕੱਢਾਂਗੇ। ਥੋੜਾ ਜਿਹਾ ਵਿਆਹ ਜੇ ਚ ਬਿਜੀ ਸੀਗੇ ਤੇ ਮਿੱਤਰੋ ਫੇਰ ਕੱਢਾਂਗੇ ਗੱਡੀ, ਬਾਹਲਾ ਸਵਾਦ ਆਊਗਾ ਗੱਡੀ ਚਲਾਉਣ ਚਲਾਉਣ ਦਾ ਨਾ, ਬਾਹਲਾ ਸਵਾਦ ਆਉਂਦਾ ਮਰੂਤੀ ਗੱਡੀ। ਦੂਜੀ ਆਪਣੀ ਗਈ ਪਈ ਹੈਗੀ। ਮਿੱਤਰੋ, ਕਹਿੰਦੇ ਕਰਤੀ ਕੈਂਸਲ ਸਲਾਹ ਤੇ ਵਿਆਹ ਤੇ ਚੱਲਦੇ ਆਂਗੇ ਤੇ ਤੁਹਾਨੂੰ ਘਰ ਵੀ ਦਿਖਾਵਾਂਗੇ। ਤੇ ਹੁਣ ਬੁਲਟ ਲੈ ਕੇ ਚੱਲਦੇ ਆਂਗੇ ਪਹਿਲਾਂ, ਤੇ ਡਾਇਨਾਸੌਰ ਖੜਾ। ਅਗਲੀ ਵੀਡੀਓ 'ਚ ਆਪਾਂ ਵਿਆਹ ਤੋਂ ਮਗਰੋਂ ਸਟੰਟ ਕਰਾਵਾਂਗੇ ਪਹਿਲਾਂ, ਵਾਹ ਜੀ ਵਾਹ। ਤੇ ਲਿਖਾ ਕੇ ਲਿਆਉਣਾ ਯਾਰ, ਕੰਮ ਬਹੁਤ ਹੈਗਾ, ਟਾਈਮ ਥੋੜਾ। ਤੇ ਮਰੂਤੀ ਕੱਢਣੀ ਆ, ਇਹ ਤਿੰਨੇ ਚੀਜ਼ਾਂ ਕਰਨੀਆਂ ਨੇ। ਇੱਥੇ ਲਿਖਾ ਕੇ ਲਿਆਵਾਂਗੇ ਮੂਹਰੇ ਬੰਪਰ ਤੇ, ਤੇ ਡਾਇਨਾਸੌਰ ਲੈ ਕੇ ਚੱਲਾਂਗੇ ਫਿਰ, ਨਾਲੇ ਸਟੰਟ ਕਰਾਵਾਂਗੇ, ਅੱਗਾ ਚਕਾਵਾਂਗੇ, ਠੀਕ ਆ, ਅਗਲੀ ਵੀਡੀਓ ਦੇ ਵਿੱਚ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਡੀ ਵੀ ਕੱਢਣੀ ਆ ਨਾਲ ਹੀ ਟਰੈਕਟਰ ਦੇ। ਤੇ ਫੇਰ ਜੇ ਮੈਂ ਲਾਇਆ ਸੀਗਾ ਫੋਨ ਏਜੰਸੀ 'ਚ, ਉਹ ਕਹਿੰਦੇ ਭੇਜ ਦਾਂਗੇ, ਆਪਾਂ ਇਹ 'ਤੇ ਸਪਰੇਅ ਮਾਰ ਦਾਂਗੇ, ਇਹ 'ਤੇ ਸਪਰੇਅ ਮਾਰ ਦਾਂਗੇ। ਫਿਰ ਉਹ ਦੋ ਤਿੰਨ ਹਜੇ ਤਿੰਨ ਚਾਰ ਦਿਨ ਬਲੌਗ ਆਉਂਦਾ ਨਹੀਂ ਹੈਗਾ ਆਹ ਵਾਲਾ ਸਪਰੇਅ ਵਾਲਾ, ਤਿੰਨ ਚਾਰ ਦਿਨ। ਮਤਲਬ ਮੇਰੀ ਕਹਿਣ ਦਾ ਮਤਲਬ ਆਏਂ ਆ ਮਿੱਤਰੋ ਵੀ ਸਪਰੇਅ ਹਜੇ ਠਹਿਰ ਕੇ ਆਊਗੀ ਪੰਜ ਛੇ ਦਿਨਾਂ ਤੱਕ। ਸਪਰੇਅ ਪੰਜ ਛੇ ਦਿਨਾਂ ਤੱਕ ਜਦੋਂ ਵੀ ਆਈ, ਬਸ ਉਦੋਂ ਹੀ ਆਪਾਂ ਉਹ ਕਰਾਂਗੇ।
ਮਿੱਤਰੋ, ਜਦੋਂ ਵੀ ਸਪਰੇਅ ਆ ਗਈ, ਬਸ ਉਦੋਂ ਹੀ ਆਪਾਂ ਅਗਲਾ ਬਲੌਗ ਪਾ ਦਾਂਗੇ ਸਪਰੇਅ ਵਾਲਾ। ਉਸ ਤੋਂ ਪਹਿਲਾਂ ਪਾਵਾਂਗੇ ਆਪਾਂ, ਅੱਗਾ ਚਕਾਵਾਂਗੇ ਜਾਂ ਲਿਖਾ ਕੇ ਲਿਆਵਾਂਗੇ ਕੁਛ ਉਦੋਂ ਬਾ, ਫਿਰ ਧੋ ਕੇ ਬਾ ਰੈਡੀ ਹੋ ਜਾਊਗਾ ਆਪਾਂ ਸਾਰਾ ਕੁਛ, ਯੋਂਗਾ ਆਪਣਾ ਚੱਲ ਪਊ। ਤੇ ਹੁਣ ਕਰਦੇ ਆ ਸਟਾਰਟ। ਤੇ ਮਿੱਤਰੋ, ਸਾਫ਼ ਕਰਦੇ ਇਹਨੂੰ ਕੱਪੜਾ ਜਿਹਾ ਫੇਰਦੇ ਆਂ, ਬਾਹਲਾ ਲਿਬੜਿਆ ਪਿਆ ਯਾਰ, ਲਿਬੜਿਆ ਵਾਲਾ ਪਿਆ, ਤੂੜੀ ਤੂੜੀ ਵਾਲੀ ਪੈਂਦੀ ਹੈਗੀ। ਬਾਤ ਸੁਣਾਈ, ਇੱਕ ਇਹਦੀ ਬੈਟਰੀ ਡਾਊਨ ਆ, ਉਧਰੋਂ ਮਸ਼ੀਨ ਚੱਲੀ ਜਾਂਦੀ ਆ, ਦੇਖਿਓ। ਇਹਨੂੰ ਆਪਾਂ ਮੋਡੀਫਿਕੇਸ਼ਨ ਕਰਾਂਗੇ, ਇਹ ਤੇ ਸਮੋਕ ਟੇਪ ਕਰਾ ਕੇ ਲਿਆਵਾਂਗੇ ਟੈਂਕੀ ਟੂੰਕੀ ਤੇ, ਤੇ ਉੱਤੇ ਕੰਪਾਊਂਡਿੰਗ ਮਰਾਵਾਂਗੇ, ਕੰਪਾਊਂਡਿੰਗ ਕਰਾਵਾਂਗੇ ਰੇਸ। ਬਾਕੀ ਲੁੱਕ ਚੈੱਕ ਕਰੋ ਫਿਰ, ਦੂਰੋਂ ਦਾ ਘੈਂਟ ਲੱਗਦਾਗਾ। ਤੇ ਦੇਖਿਓ ਫਿਰ ਆਪਾਂ ਟਾਇਰ ਟੂਰ ਜਦ ਰੂਟਸ ਰੂਟਸ ਨਵੇਂ ਲਿਆਉਣੇ ਨੇ, ਟਾਇਰ ਟੂਰ ਜਦ ਪਵਾਏ ਚੌੜੇ, ਆਏ ਹਾਏ ਹਾਏ ਹਾਏ। ਤੇ ਇੱਥੇ ਸਮੋਕ ਲੈਮੀਨੇਸ਼ਨ ਕਰਾ ਕੇ ਲਿਆਵਾਂਗੇ। ਇੰਡੀਕੇਟਰ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ ਲਾਤੇ ਸੀ।
ਇਹ ਮਟਰਾਂ ਦੇ ਕਰੂ ਇਹਦਾ ਪਹਿਲਾਂ
ਬਲੌਗ।
ਸਾਡੇ ਪਿੰਡ ਦੇ ਨੌਜਵਾਨ ਖੜੇ ਆ। ਨਾ ਨਾ, ਪਹਿਲੀ ਬੋਲਦਾ।
ਬਾਕੀ ਚਲੋ ਠੀਕ ਹੈ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।